ਗੁਰਦਾਸਪੁਰ ਗੀਤਾ ਭਵਨ ਰੋਡ ਨੂੰ ਜਾਂਦੇ ਹੋਏ ਅਚਾਨਕ ਚਲਦਿਆਂ ਸਵਾਰੀਆਂ ਨਾਲ ਭਰੇ ਇੱਕ ਈ-ਰਿਕਸ਼ਾ ਦਾ ਟਾਇਰ ਖੁੱਲ ਗਿਆ ਤਾਂ ਉੱਥੇ ਹੀ ਇਹ ਵੱਡਾ ਹਾਦਸਾ ਵਾਪਰ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਜਦੋਂ ਈ-ਰਿਕਸ਼ਾ ਦਾ ਟਾਇਰ ਖੁੱਲਿਆ ਤਾਂ ਡਰਾਈਵਰ ਨੂੰ ਉਸ ਨੂੰ ਲਗਾਤਾਰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਜਦੋਂ ਉਸ ਨੇ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਇਹ ਬਚਦਿਆਂ ਬਚਾਉਂਦਿਆਂ ਰੋਂਗ ਸਾਈਡ ਖੜੇ ਗੱਡੀ ਦੇ ਵਿੱਚ ਜਾ ਟਕਰਾਇਆ ਤੇ ਈ-ਰਿਕਸ਼ਾ ਤੇ ਗੱਡੀ ਦੀ ਟੱਕਰ ਹੋ ਗਈ। ਤਾਂ ਇੱਥੇ ਗੱਲ ਵੱਧ ਜਾਂਦੀ ਹੈ, ਰਿਕਸ਼ਾ ਤੇ ਗੱਡੀ ਦੇ ਡਰਾਈਵਰ ਦੇ ਵਿੱਚ ਤੂੰ ਤੂੰ ਮੈਂ ਮੈਂ ਹੁੰਦੀ ਹੈ ਅਤੇ ਗੱਡੀ ਦਾ ਡਰਾਈਵਰ ਨੇ ਕਿਹਾ ਕਿ ਸਾਡਾ ਨੁਕਸਾਨ ਜੋ ਹੋਇਆ ਉਸ ਦੀ ਭਰਪਾਈ ਕੀਤਾ ਜਾਵੇ। ਤਾਂ ਰਿਕਸ਼ਾ ਚਾਲਕ ਨੇ ਕਿਹਾ ਕਿ ਉਹ ਗਰੀਬ ਆਦਮੀ ਹੈ, ਇਹ ਹਾਦਸਾ ਕੁਦਰਤੀ ਤੌਰ ਤੇ ਹੋਇਆ ਹੈ, ਇਸ ਦੇ ਵਿੱਚ ਉਹ ਬਿਲਕੁਲ ਵੀ ਦੋਸ਼ੀ ਨਹੀਂ ਹੈ ਅਤੇ ਉਸ ਦੀ ਕੋਈ ਗਲਤੀ ਨਹੀਂ ਹੈ। ਚਲਦੇ ਚਲਦੇ ਰਿਕਸ਼ੇ ਦਾ ਟਾਇਰ ਖੁੱਲਿਆ ਹੈ ਅਤੇ ਉਸ ਨੇ ਜਾਣਬੁੱਝ ਕੇ ਨਹੀਂ ਕੀਤਾ। ਦੋਵਾਂ ਪਾਰਟੀਆਂ ਦੇ ਵਿੱਚ ਭਾਰੀ ਬਹਿਸਬਾਜ਼ੀ ਹੋਈ, ਪੁਲਿਸ ਕਰਮਚਾਰੀ ਵੀ ਮੌਕੇ ਤੇ ਮੌਜੂਦ ਸਨ।
ਜੀ ਮੈਂ ਆ ਰਿਹਾ ਸੀ ਅਤੇ ਗੱਡੀ ਦਾ ਟਾਇਰ ਖੁੱਲ੍ਹ ਗਿਆ। ਸਵਾਰੀਆਂ ਬਚਾਉਂਦੇ ਬਚਾਉਂਦੇ ਇਹਨਾਂ ਦੀ ਗੱਡੀ ਨਾਲ ਗੱਡੀ ਲੱਗ ਗਈ। ਇਹੀ ਗੱਲ ਹੋਈ।
ਕਿੱਥੋਂ ਕਿੱਥੋਂ ਆ ਰਹੇ ਸੀ?
ਮੈਂ ਭਾਅ ਜੀ ਬੱਸ ਸਟੈਂਡ ਤੋਂ ਆ ਰਿਹਾ।
ਬੱਸ ਸਟੈਂਡ
ਟਾਇਰ ਭਾਅ ਜੀ ਚੱਲਦਾ ਚੱਲਦਾ ਖੁੱਲ੍ਹ ਗਿਆ ਮੈਨੂੰ ਤਾਂ।
ਆਪਣੇ ਆਪ ਖੁੱਲ ਗਿਆ?
ਹਾਂਜੀ ਹਾਂਜੀ।
ਅੱਛਾ, ਇਹ ਸਵਾਰੀਆਂ ਹੈਗੀਆਂ ਸੀ?
ਸਵਾਰੀਆਂ ਹੈਗੀਆਂ ਸਰ।
ਬਚਾਅ ਹੋ ਗਿਆ ਬਾਕੀ?
ਹਾਂਜੀ, ਸਵਾਰੀਆਂ ਬਚਾ ਲਈਆਂ ਜੀ।
ਤੇ ਇਹ ਕੀ ਨੁਕਸਾਨ ਹੋਇਆ ਗੱਡੀ ਦਾ?
ਇਹ ਗੱਡੀ ਦੇ ਉੱਤੇ ਡੈਂਟ ਪੈ ਗਿਆ, ਸਕਰੈਚ ਪੈ ਗਿਆ।
ਆਇਆ ਬਿਜੀ ਆ ਜਾਂ
ਕੀ ਕਹਿੰਦੇ ਪਏ ਹੋ?
ਗੱਡੀ ਵਾਲੇ ਸਰ ਕਹਿਣ ਦੇ ਵੀ ਗੱਡੀ ਦਾ ਕੰਮ ਏਜੰਸੀਓਂ ਕਰਾਉਣਾ ਵਾ।
ਹਾਂਜੀ ਹਾਂਜੀ।
ਫਿਰ ਆਟੋ
ਦੇਣ ਯੋਗ ਸਰ ਮੈਂ ਤਾਂ ਆਖਿਆ ਵੀ ਜੋ ਮਤਲਬ।
ਨਹੀਂ ਮੰਨਦੇ।
ਆ ਤਾਂ ਤੁਸੀਂ ਲੋਕਾਂ ਦੀਆਂ ਗੱਡੀਆਂ ਤੋੜੀ ਜਾਓ, ਇਹ ਠੀਕ ਆ ਤੁਹਾਡਾ ਕੰਮ ਹਨਾ। ਇਹ ਗਦਰ ਪਾਤਾ।
ਕੱਲ੍ਹ ਭਾਜੀ ਇੱਦਾਂ ਵਾ ਵੀ ਇਹ ਆਉਂਦਾ ਬੱਸ ਅੱਡਿਓਂ ਸਵਾਰੀਆਂ ਲੈ ਕੇ, ਵੀ ਉਧਰੋਂ ਇੱਧਰ ਉਹ ਛੱਡਿਓ ਤੇ ਉੱਥੋਂ ਚੱਕਾ ਖੁੱਲ ਗਿਆ ਗੱਡੀ ਆਟੋ ਦਾ, ਆਟੋ ਦਾ ਚੱਕਾ ਖੁੱਲ ਗਿਆ ਤੇ ਇੱਥੇ ਗੱਡੀ ਖਲੋਤੀ ਸੀ ਤੇ ਇੱਥੇ ਭਾਈ ਉਹਨਾਂ ਦੀ ਗੱਡੀ ਖਲੋਤੀ। ਸਵਾਰੀਆਂ ਬਚਾਉਂਦੇ ਬਚਾਉਂਦੇ ਇਹਨੇ ਆਟੋ ਇੱਧਰ ਰੋਂਗ ਸਾਈਡ ਤੋਂ ਵਾਰਤਾ ਤੇ ਗੱਡੀ ਸਾਈਡ ਤੇ ਰੋਂਗ ਸਾਈਡ ਲੱਗੀ ਸੀ। ਉਹ ਇਹਨੂੰ ਬਚਾਉਂਦੇ ਬਚਾਉਂਦੇ ਉਹਦੇ ਨਾਲ ਗੱਡੀ ਦਾ ਨਾਲ ਵੱਜ ਗਿਆ। ਉਹ ਹੁਣ ਮਾਤੜ ਬੰਦਾ ਵਾ ਤੇ ਭਾਈ ਕਹਿੰਦੇ ਵੀ ਉਹ ਕੋਲ ਪੈਸੇ ਲੈਣੇ ਆ, ਰੁਪਈਆ ਦਸ ਹਜ਼ਾਰ ਲੈਣਾ ਵਾ। ਉਹ ਹੁਣ ਆਪਣੇ ਪਰਸੋਂ ਜਨਾਨੀ ਉਹ ਰੋੜੇ ਹਸਪਤਾਲ ਦਾਖਲ ਕਰਾ ਕੇ ਲਿਆਂਦੀ ਆ ਤੇ ਉਹ ਕੋਲ ਪੰਜ ਹਜ਼ਾਰ ਰੁਪਇਆ ਵੀ ਹੈ ਨਹੀਂ ਆ। ਉਹ ਕਹਿੰਦਾ ਰੁਪਈਆ ਦੋ ਹਜ਼ਾਰ ਲੈਣਾ ਤੇ ਕੰਮ ਨਿਬੇੜ ਦੋ। ਉਹ ਆ ਭਾ ਆਉਂਦਾ ਏਜੰਸੀਆਂ ਕਰਾਉਣਾ, ਜਿੱਦਾਂ ਮਰਜ਼ੀ ਕਰਨਾ। ਇਹ ਗੱਲ ਦੇ ਗਲਤੀ ਭਾਜੀ ਹੁਣ ਇਹਨਾਂ ਨੇ ਵੀ ਗੱਡੀ ਸਾਈਡ ਤੇ ਲਾਈ ਆ। ਹੁਣ ਉਹਦਾ ਰੱਬ ਉਹਲੇ ਚੱਕਾ ਖੁੱਲ ਗਿਆ, ਯਕਦਮ ਖੁੱਲ ਗਿਆ ਅਚਾਨਕ ਹੀ।
ਅਚਾਨਕ ਖੁੱਲਿਆ?
ਹੁਣ ਚੱਲਦੀ ਗੱਡੀ ਦਾ ਚੱਕਾ ਖੁੱਲ ਜਾ, ਹੁਣ ਕਿਸੇ 'ਚ ਵੱਜੇ ਤੇ ਕਸੂਰ ਤਾਂ ਕਿਸੇ ਦਾ ਹੁੰਦਾ ਨਹੀਂ। ਇਹ ਚੱਕਰ ਜੇ ਉਹ ਗੱਡੀ ਹੁੰਦੀ ਨਾਲ ਤਾਂ ਉਹ ਵੀ ਵੱਜਣੀ ਸੀ ਨਾਲ, ਉਹ ਵੀ ਬਚਾਅ ਹੋ ਗਿਆ ਵਾ। ਇਹ ਸਾਈਡ ਤੇ ਲੱਗੀ ਸੀ, ਇਹਨੂੰ ਬਚਾਉਂਦੇ ਬਚਾਉਂਦੇ ਉਹਨੇ ਗੱਡੀ ਤਾਂ ਚਾੜਤੀ, ਉਹ ਵੇਖੋ ਸਾਈਡ ਤੇ ਲੱਗੀ ਤੇ ਉਹਦੇ ਨਾਲ ਵੱਜ ਗਈ ਤੇ ਉਹ ਹੁਣ ਪੈਸੇ ਮੰਗਣ ਦੇ ਉਹਦੇ।
ਤੁਹਾਡਾ ਕਹਿਣ ਦਾ ਮਤਲਬ ਗੱਡੀ ਰੋਡ ਤੇ ਲੱਗੀ ਸੀ?
ਗੱਡੀ ਰੋਡ ਤੇ ਲੱਗੀ ਸਾਈਡ ਤੇ, ਰੋਂਗ ਸਾਈਡ ਲੱਗੀ ਨਾ। ਜੇ ਉਧਰ ਸਾਈਡ ਤੋਂ ਹੁੰਦੀ ਵੱਜਣੀ, ਜੇ ਇਹਨੂੰ ਬਚਾਉਂਦੇ ਬਚਾਉਂਦੇ ਪਲਟ ਜਾਂਦਾ, ਸਵਾਰੀਆਂ ਥੱਲੇ ਆ ਜਾਂਦੀਆਂ ਸੀ।